ਅਗਲੀ ਖਬਰ ਵੱਲ ਚੱਲੀਏ। ਜਿਸ ਤਰ੍ਹਾਂ ਆਪਾਂ ਬ੍ਰੇਕ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੀ ਕੀਤੀ ਸੀ, ਕੈਨੇਡਾ ਦੇ ਵਿੱਚ ਪਿਛਲੇ 2 ਦਿਨਾਂ ਤੋਂ ਬਹੁਤ ਵੱਡੀ ਹਲਚਲ ਪੈਦਾ ਹੋਈ ਆ। ਕੈਨੇਡਾ ਦਾ ਬਹੁਤ ਹੀ ਮਸ਼ਹੂਰ ਅਖਬਾਰ ਗਲੋਬ ਐਂਡ ਮੇਲ, ਉਹਨਾਂ ਨੇ ਇੱਕ ਐਡੀਟੋਰੀਅਲ ਛਾਪਿਆ, ਨਿਊਜ਼ ਨਹੀਂ, ਐਡੀਟੋਰੀਅਲ ਛਾਪਿਆ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਆ ਵੀ ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਰਿਪੋਰਟ ਪੇਸ਼ ਕੀਤੀ ਗਈ ਆ ਇੰਟੈਲੀਜੈਂਸ ਦੀ, ਨੈਸ਼ਨਲ ਸਿਕਿਉਰਿਟੀ ਤੇ ਇੰਟੈਲੀਜੈਂਸ ਕਮੇਟੀ ਔਨ ਪਾਰਲੀਮੈਂਟਰੀਜ਼ ਵੱਲੋਂ, ਉਹਨਾਂ ਵੱਲੋਂ ਐਲੀਗੇਸ਼ਨਸ ਲਾਈਆਂ ਗਈਆਂ ਇੱਕ ਰਿਪੋਰਟ ਦੇ ਵਿੱਚ ਵੀ ਕੈਨੇਡਾ ਦੇ ਕੁਝ ਐਮਪੀ ਜਿਹੜੇ ਆ ਉਹ ਬਾਹਰ ਦੀਆਂ ਸਰਕਾਰਾਂ ਦੇ ਨਾਲ ਰਲੇ ਹੋਏ ਆ। ਬਾਹਰ ਦੀਆਂ ਜਿਹੜੀਆਂ ਸਰਕਾਰਾਂ, ਜਿਹਦੇ ਵਿੱਚ ਦੋ ਮੁਲਕਾਂ ਦੇ ਉਹਨਾਂ ਨੇ ਨਾਮ ਲਏ ਆ, ਇੱਕ ਚਾਈਨਾ ਤੇ ਇੱਕ ਇੰਡੀਆ, ਉਹਨਾਂ ਨੂੰ ਇੱਥੇ ਦੀ ਜਿਹੜੀ ਇੰਟਰਨਲ ਇਨਫੋਰਮੇਸ਼ਨ ਦੇ ਰਹੇ ਆ। ਹੁਣ ਤੁਸੀਂ ਦੇਖੋ ਪਈ ਜੇ ਸਾਡੇ ਮੁਲਕ ਅਮਰੀਕਾ ਦੇ ਵਿੱਚ ਇੱਕ ਇਲੈਕਟਡ ਕਾਂਗਰਸਮੈਨ ਜਾਂ ਸੈਨੇਟਰ ਰਸ਼ੀਆ ਨੂੰ ਜਾਂ ਚਾਈਨਾ ਨੂੰ ਜਾਂ ਕਿਸੇ ਮੁਲਕ ਨੂੰ ਸੀਕ੍ਰੇਟ ਇਨਫੋਰਮੇਸ਼ਨ ਦਿੰਦਾ ਹੋਵੇ ਤਾਂ ਉਹਦਾ ਕੀ ਹਾਲ ਹੋਵੇ। ਪਰ ਅਨਫੋਰਚੂਨੇਟਲੀ ਕੈਨੇਡਾ ਦੇ ਵਿੱਚ ਉੱਥੇ ਦੀਆਂ ਜਿਹੜੀ ਸਰਕਾਰ ਆ ਉਹ ਉਹਨਾਂ ਮੈਂਬਰ ਪਾਰਲੀਮੈਂਟਸ ਦੇ ਨਾਮ ਨਹੀਂ ਲੈ ਰਹੀ, ਚਾਹੇ ਉਹ ਕਿਸੇ ਵੀ ਪਾਰਟੀ ਦੇ ਹੋਣ। ਤੇ ਇਸ ਹੈਡਿੰਗ ਦੇ ਅੰਡਰ ਜਿਹੜੀ ਕੈਨੇਡਾ ਦਾ ਗਲੋਬ ਐਂਡ ਮੇਲ ਆ, ਉਹਨਾਂ ਨੇ ਇਹ ਐਡੀਟੋਰੀਅਲ ਛਾਪਿਆ ਵੀ "We need to know the names of traitor MPs, but don't count on any of the parties to give them up." ਕਹਿੰਦੇ ਵੀ ਜਿਹੜੇ ਗਦਾਰ ਐਮਪੀ ਆ ਕੈਨੇਡਾ ਦੇ ਵਿੱਚ, ਉਹਨਾਂ ਦੇ ਨਾਂ ਲੋਕਾਂ ਨੂੰ ਪਤਾ ਹੋਣੇ ਚਾਹੀਦੇ ਆ, ਪਰ ਸਾਨੂੰ ਨਹੀਂ ਆਸ ਵੀ ਉੱਥੇ ਦੀਆਂ ਜਿਹੜੀਆਂ ਪਾਰਟੀਆਂ ਹੈਗੀਆਂ ਆ, ਕੋਈ ਵੀ ਪਾਰਟੀ ਆ, ਚਾਹੇ ਉਹ ਕੰਜ਼ਰਵੇਟਿਵ ਆ ਜਾਂ ਲਿਬਰਲ ਆ, ਉਹ ਉਹਨਾਂ ਦੇ ਨਾਮ ਦੱਸਣਗੇ। ਇਸ ਰਿਪੋਰਟ ਦੇ ਵਿੱਚ ਇਹ ਕਿਹਾ ਗਿਆ ਆ ਵੀ 4000 ਤੋਂ ਵੱਧ ਡਾਕੂਮੈਂਟ ਇਕੱਠੇ ਕੀਤੇ ਗਏ ਆ, ਜਿਹਦੇ ਵਿੱਚ ਕਿਸ ਤਰ੍ਹਾਂ ਜਿਹੜੇ ਫੋਰਨ ਐਕਟਰਸ ਆ, ਪੀਪਲਜ਼ ਰਿਪਬਲਿਕ ਆਫ ਚਾਈਨਾ ਤੇ ਇੰਡੀਆ ਦੋਨਾਂ ਨੂੰ ਨੇਮ ਕੀਤਾ ਗਿਆ, ਉਹ ਸਾਡੇ ਜਿਹੜੇ ਪਾਰਲੀਮੈਂਟੇਰੀਅਨਸ ਆ ਉਹਨਾਂ ਨੂੰ ਇੰਟੀਮੀਡੇਟ ਕਰਦੇ ਰਹੇ, ਪ੍ਰੈਸ਼ਰ ਕਰਦੇ ਰਹੇ ਜਾਂ ਉਹਨਾਂ ਨਾਲ ਕੋਲੈਬੋਰੇਟ ਕਰਦੇ ਰਹੇ। ਉਹਨਾਂ ਨੂੰ ਅਕਿਊਜ਼ ਕੀਤਾ ਗਿਆ ਆ ਇਹਦੇ ਵਿੱਚ ਜਿਹੜੇ ਮੈਂਬਰ ਪਾਰਲੀਮੈਂਟਸ ਆ ਵੀ ਉਹਨਾਂ ਨੇ ਜਿਹੜੀ ਬਾਹਰਲੀਆਂ ਸਰਕਾਰਾਂ ਆ ਉਹਨਾਂ ਨੂੰ ਸੀਕ੍ਰੇਟ ਜਿਹੜੀ ਇਨਫੋਰਮੇਸ਼ਨ ਦਿੱਤੀ ਹੈਗੀ ਆ, ਜਾਂ ਉਹ ਬਾਹਰਲੀਆਂ ਸਰਕਾਰਾਂ ਦੀਆਂ ਡਾਇਰੈਕਸ਼ਨ ਦੇ ਉੱਤੇ ਕੈਨੇਡਾ ਦੇ ਵਿੱਚ ਕੰਮ ਕਰਦੇ ਰਹੇ ਹੈਗੇ ਆ। ਜਿਹੜੇ ਫੋਰਨ ਡਿਪਲੋਮੈਟਿਕ ਆਫੀਸ਼ੀਅਲਸ ਹੈਗੇ ਆ, ਉਹਨਾਂ ਨੂੰ ਉਹ ਪ੍ਰਿਵਿਲੇਜਡ ਜਿਹੜੀ ਇਨਫੋਰਮੇਸ਼ਨ ਜਿਹੜੀ ਪਾਰਲੀਮੈਂਟ ਦੇ ਵਿੱਚ ਮਿਲਦੀ ਆ ਉਹ ਦਿੰਦੇ ਰਹੇ, ਤੇ ਜਾਂ ਆਪਣੇ ਜਿਹੜੇ ਸਾਥੀ ਪਾਰਲੀਮੈਂਟੇਰੀਅਨਸ ਆ ਉਹਨਾਂ ਨੂੰ ਸਪੋਰਟ ਕਰਦੇ ਰਹੇ, ਉਹਨਾਂ ਦੀ ਇਨਫੋਰਮੇਸ਼ਨ ਵੀ ਉਹਨਾਂ ਨੂੰ ਦਿੰਦੇ ਰਹੇ ਵੀ ਕਿਹੜਾ ਇਸ ਬਿੱਲ ਦੇ ਹੱਕ 'ਚ ਆ, ਕਿਹੜਾ ਅਗੇਂਸਟ ਹੈਗਾ। ਸੋ ਇਸ ਸਾਰਾ ਕੁਝ ਦੇਣ ਦੇ ਵਿੱਚ ਉਹਨਾਂ ਨੂੰ ਕੀ ਮਿਲਦਾ ਰਿਹਾ? ਕਹਿੰਦੇ ਪਈ ਜਿਹੜੇ ਕਮਿਊਨਿਟੀ ਗਰੁੱਪ ਜਾਂ ਬਿਜ਼ਨੈਸਸ ਆ, ਜਿਸ ਤਰ੍ਹਾਂ ਪਿੱਛੇ ਰਿਪੋਰਟ ਆਈ ਸੀ ਨਾ ਵੀ ਕੈਨੇਡਾ ਦੇ ਵਿੱਚ ਬਹੁਤ ਸਾਰਾ ਕੈਨੇਡਾ ਦਾ ਮੀਡੀਆ, ਕੈਨੇਡਾ ਦੇ ਜਿਹੜੇ ਬਿਜ਼ਨੈਸਸ ਆ, ਕਿਸ ਤਰ੍ਹਾਂ ਉਹ ਭਾਰਤ ਦੀ ਐਮਬੈਸੀ ਦੇ ਨਾਲ ਜਾਂ ਭਾਰਤ ਦੀ ਸਰਕਾਰ ਦੇ ਜਿਹੜੇ ਉਹਨਾਂ ਦੇ ਏਜੰਟਸ ਆ ਉਹਨਾਂ ਦੇ ਨਾਲ ਰਲੇ ਹੋਏ ਹੈਗੇ ਆ। ਉਸ ਤਰ੍ਹਾਂ ਕਹਿੰਦੇ ਵੀ ਜਿਹੜੇ ਉਹ ਕਮਿਊਨਿਟੀ ਗਰੁੱਪ ਜਾਂ ਬਿਜ਼ਨੈਸਸ ਆ, ਉਹ ਜਦੋਂ ਇਲੈਕਸ਼ਨ ਹੁੰਦੀ ਮੈਂਬਰ ਪਾਰਲੀਮੈਂਟ ਦੀ, ਉਹਨਾਂ ਦੀ ਕਿਸ ਤਰ੍ਹਾਂ ਜਿਹੜੀ ਉਹ ਸਪੋਰਟ ਕਰਦੇ ਰਹੇ, ਕਿਸ ਤਰ੍ਹਾਂ ਉਹਨਾਂ ਨੂੰ ਚੁੱਪਚਾਪ ਲੋਕਾਂ ਨੂੰ ਮੋਬਿਲਾਈਜ਼ ਕਰਦੇ ਰਹੇ ਵੀ ਇਹ ਜਿਹੜੇ ਮੈਂਬਰ ਪਾਰਲੀਮੈਂਟ ਆ, ਇਹ ਜਿੱਤਣੇ ਚਾਹੀਦੇ। ਤੇ ਦੂਸਰਾ, ਫੋਰਨ ਮਿਸ਼ਨਸ ਵਾਲੇ ਉਹਨਾਂ ਨੂੰ ਫੰਡਿੰਗ ਕਰਦੇ ਰਹੇ ਪ੍ਰੋਕਸੀ ਦੇ ਥਰੂ। ਤੁਹਾਨੂੰ ਪਤਾ ਹੀ ਆ ਵੀ ਕਿਸ ਤਰ੍ਹਾਂ ਹੋਰ ਬਿਜ਼ਨੈਸਸ ਦੇ ਥਰੂ ਜਿਹੜੇ ਪੈਸੇ ਦੇਣੇ ਹੈਗੇ ਆ। ਇਸ ਤਰ੍ਹਾਂ ਇੱਕ ਈਵਨ ਉਹਨਾਂ ਨੇ ਇੱਕ ਐਮਪੀ ਦਾ ਨਾਮ ਵੀ ਇਹਦੇ ਵਿੱਚ ਲਿਖਿਆ ਹੈਗਾ, ਜਿਹੜਾ ਚਾਈਨੀਜ਼ ਮੂਲ ਦਾ, ਉਹਨੂੰ ਕਿਸ ਤਰ੍ਹਾਂ ਹੈਂਡੋਂਗ ਜੋ ਆ, ਉਹਦੀ ਨੋਮੀਨੇਸ਼ਨ ਦੇ ਲਈ ਲਿਬਰਲ ਕੈਂਡੀਡੇਟ ਸੀ, ਕਹਿੰਦੇ ਵੀ ਚਾਈਨਾ ਵਾਲਿਆਂ ਨੇ 175 ਤੋਂ ਲੈ ਕੇ 200 ਦੇ ਕਰੀਬ ਇੰਟਰਨੈਸ਼ਨਲ ਚਾਈਨੀਜ਼ ਸਟੂਡੈਂਟ ਅਰੇਂਜ ਕੀਤੇ, ਉਹ ਜਾ ਕੇ ਉਸ ਦੀ ਨੋਮੀਨੇਸ਼ਨ ਦੇ ਵਿੱਚ ਸਪੋਰਟ ਕਰਨ। ਹੁਣ ਤੁਸੀਂ ਇਹ ਜਿਹੜੀ 2019 ਦੀ ਤੇ 2021 ਦੀ ਕੈਂਪੇਨ ਹੋਈ ਹੈਗੀ ਆ।
ਬਿਲਕੁਲ ਇਸੇ ਤਰੀਕੇ ਦੇ ਨਾਲ ਆਪਾਂ ਇਹ ਦੇਖਿਆ ਵੀ ਜਿਹੜਾ ਕੰਜ਼ਰਵੇਟਿਵ ਪਾਰਟੀ ਦਾ ਇਸ ਟਾਈਮ ਮੌਜੂਦਾ ਲੀਡਰ ਆ, ਉਸ ਨੂੰ ਉਸ ਅਹੁਦੇ ਤੱਕ ਪਹੁੰਚਾਉਣ ਦੇ ਲਈ ਕਿਸ ਤਰੀਕੇ ਦੇ ਨਾਲ ਇੰਡੀਆ ਦੇ ਦੁਆਰਾ ਬੰਦੇ ਜਿਹੜੇ ਉਹ ਕੀਤੇ ਗਏ। ਹੁਣ ਮੁੱਦਾ ਇੱਥੇ ਇਹ ਉੱਠ ਰਿਹਾ ਆ ਵੀ ਇਹ ਉਹ ਐਮਪੀ ਆ, ਇਹ ਉਹ ਸੈਨੇਟਰਸ ਨੇ ਜਿਨ੍ਹਾਂ ਦਾ ਨਾਂ ਤਾਂ ਨਹੀਂ ਨਸ਼ਰ ਕਰ ਰਹੇ, ਜਿਨ੍ਹਾਂ ਨੇ ਸਹੁੰ ਚੁੱਕੀ ਸੀ ਵੀ ਅਸੀਂ ਕੈਨੇਡਾ ਦੇ ਇੰਟਰਸਟ ਨੂੰ ਪਹਿਲਾਂ ਰੱਖਾਂਗੇ ਤੇ ਇੱਥੇ ਦੀ ਜਿਹੜੀ ਪ੍ਰਭੂ ਸੱਤਾ ਆ ਉਸ ਦੇ ਨਾਲ ਅਸੀਂ ਅਲਾਇੰਸ ਜਿਹੜਾ ਉਹ ਅਲੀਜੈਂਸ ਰੱਖਾਂਗੇ, ਵੀ ਅਸੀਂ ਉਹਦੇ ਲਈ ਸਾਰਾ ਕੁਝ ਕਰਾਂਗੇ। ਹੁਣ ਜਿਹੜੀ ਲਾਇਲਟੀ ਆ ਉਹ ਵੀ ਕੁਐਸਚਨ ਚ ਆ ਗਈ, ਜਿਹੜੀ ਸਹੁੰ ਚੁੱਕੀ ਆ ਉਹਦੀ ਇਹਨਾਂ ਨੇ ਵਾਇਲੇਸ਼ਨ ਕਰਤੀ। ਜਿਹੜੇ ਅਨਨੇਮਡ MPs ਤੇ ਸੈਨੇਟਰਸ ਆ, ਇਹ ਇੱਕ ਵੀ ਹੋ ਸਕਦਾ, ਇੱਕ ਤੋਂ ਵੱਧ ਵੀ ਹੋ ਸਕਦੇ ਆ, ਜੋ ਕਿ ਇੱਕ ਤੋਂ ਵੱਧ ਹੋਣ ਦੀ ਸੰਭਾਵਨਾ ਜ਼ਿਆਦਾ ਪ੍ਰਗਟਾਈ ਜਿਹੜੀ ਉਹ ਜਾ ਰਹੀ ਹੈਗੀ ਆ ਵੀ ਜਿਹੜੀ ਫੋਰਨ ਪਾਵਰਸ ਦੇ ਨਾਲ ਕਿਸ ਤਰੀਕੇ ਦੇ ਨਾਲ ਮਿਲ ਕੇ ਕੈਨੇਡਾ ਨੂੰ ਹੀ ਉਹਨਾਂ ਨੇ ਧੋਖਾ ਦਿੱਤਾ, ਕੈਨੇਡਾ ਦੇ ਹੀ ਪਿੱਠ ਦੇ ਵਿੱਚ ਛੁਰੀ ਜਿਹੜੀ ਉਹ ਖੋਭੀ ਤੇ ਇਦਾਂ ਹੋਇਆ। ਜਿਹੜਾ ਓਪੀਨੀਅਨ ਆਰਟੀਕਲ ਲਿਖਣ ਵਾਲਾ ਕਾਲਮਿਸਟ ਐਂਡਰੀ ਕੋਇਨ, ਉਹ ਲਿਖਦਾ ਆ ਵੀ ਕਹਿੰਦੇ ਵੀ ਹੁਣ ਆਉਂਦੇ ਸਮੇਂ ਦੇ ਵਿੱਚ ਅਗਲੇ ਕੁਝ ਹਫ਼ਤਿਆਂ 'ਚ ਇੱਕ ਮੈਂਬਰ ਪਾਰਲੀਮੈਂਟ ਨੂੰ ਸਦਨ ਦੇ ਵਿੱਚ ਖੜ ਕੇ ਇਹਨਾਂ ਸਾਰੇ ਟ੍ਰੇਟਰ MPs ਦਾ ਨਾਂ ਜਿਹੜਾ ਆ ਉਹ ਲੈਣਾ ਪਊਗਾ, ਜਿਨ੍ਹਾਂ ਨੇ ਆਪਣੇ ਮੁਲਕ ਕੈਨੇਡਾ ਦੇ ਨਾਲ ਧੋਖਾ ਜਿਹੜਾ ਧਰੋਹ ਕਮਾਇਆ ਆ। ਕਹਿੰਦੇ ਵੀ ਉਹ ਬੰਦੇ ਨੇ ਜਿਨ੍ਹਾਂ ਨੂੰ ਸੇਮ ਇੰਟੈਲੀਜੈਂਸ ਮਿਲਦੀ ਆ, ਐਕਸੈਸ ਹੈਗਾ ਆ ਨੈਸ਼ਨਲ ਸਿਕਿਉਰਿਟੀ ਦਾ ਤੇ ਇੰਟੈਲੀਜੈਂਸ ਕਮੇਟੀ ਆਫ ਪਾਰਲੀਮੈਂਟੇਰੀਅਨ NSICOP ਦੇ ਆਧਾਰ ਦੇ ਉੱਤੇ। ਸੋ ਕਹਿੰਦੇ ਵੀ ਇਹ ਹੁਣ ਇੱਕ ਵੱਡੀ ਜਿਹੜੀ ਚਿੰਤਾ ਦਾ ਵਿਸ਼ਾ ਸਾਰਿਆਂ ਦੇ ਲਈ ਇਹ ਉੱਥੇ ਬਣ ਚੁੱਕਾ ਆ ਵੀ ਇਹ ਕਿੱਦਾਂ ਜਿਹੜਾ ਚੀਜ਼ ਹੋਊਗੀ। ਸੋ ਕਹਿੰਦੇ ਵੀ ਗਵਰਨਮੈਂਟ ਦਾ ਇਸ ਦੇ ਵਿੱਚ ਰਿਸਪਾਂਸ ਕੀ ਜਿਹੜਾ ਉਹ ਹੋਊਗਾ। ਪਬਲਿਕ ਸੇਫਟੀ ਦੇ ਜਿਹੜੇ ਮਿਨਿਸਟਰ ਡੋਮਿਨਿਕ ਲੇਬਲੈਂਕ, ਉਹ ਇਹ ਆਰਗਿਊ ਕਰਦੇ ਨੇ ਵੀ ਨਾਮ ਰਿਲੀਜ਼ ਕਰਨ ਦੇ ਨਾਲ ਵਿਦਆਊਟ ਡਿਊ ਪ੍ਰੋਸੈਸ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਜਦ ਕਿ ਜਿਹੜੇ ਡਿਪਟੀ ਪ੍ਰਾਈਮ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਆ, ਇਹ ਉਹ ਵਾਅਦਾ ਕਰਦੇ ਨੇ ਵੀ ਇੰਟਰਨਲ ਰਿਵਿਊ ਜਿਹੜਾ ਉਹ ਹੋਵੇਗਾ, ਪਰ ਇਹ ਨਹੀਂ ਜਿਹੜਾ ਉਹ ਦੱਸ ਰਹੇ ਵੀ ਕਿਸੇ ਨੂੰ ਲਿਬਰਲ ਕਾਕਸ ਮੈਂਬਰਸ ਨੂੰ ਐਕਸਪੈਲ ਵੀ ਕੀਤਾ ਜਾਊਗਾ ਜਾਂ ਨਹੀਂ, ਕਿਉਂਕਿ ਉਹ ਲਿਬਰਲ ਸਰਕਾਰ ਦੇ ਵਿੱਚ ਇਸ ਟਾਈਮ ਹੈਗੇ ਨੇ, ਜੇ ਉਹਨਾਂ ਦਾ ਕੋਈ ਬੰਦਾ ਇਸ ਦੇ ਵਿੱਚ ਆਉਂਦਾ ਆ। ਸੋ ਗਵਰਨਮੈਂਟ ਹੁਣ ਅੱਗੇ ਕੀ ਕਰੂਗੀ, ਨੈਸ਼ਨਲ ਸਿਕਿਉਰਿਟੀ ਦੇ ਇੰਪਲੀਕੇਸ਼ਨ ਇਹ ਕੀ ਬਣਦੇ ਨੇ? ਜੇ ਕਹਿੰਦੇ ਵੀ ਇਹ ਨਾਮ ਰਿਫਿਊਜ਼ ਕਰਦੇ ਨੇ ਦੱਸਣ ਤੋਂ, ਤੇ ਇਹ ਕਹਿੰਦੇ ਵੀ ਕਿਤੇ ਨਾ ਕਿਤੇ ਜਿਹੜੀਆਂ ਬਾਹਰਲੀਆਂ ਤਾਕਤਾਂ ਆ ਉਹਨਾਂ ਦੀ ਤਾਕਤ ਨੂੰ ਹੋਰ ਵਧਾਊਗਾ ਤੇ ਉਹ ਫੋਰਨ ਇੰਟਰਫੇਰੈਂਸ ਕਰਨ ਦੇ ਵਿੱਚ ਵੱਧ ਕਾਮਯਾਬ ਹੋ ਸਕਦੇ ਨੇ। ਜਿਹੜੇ ਲੇਬਲਾਂਕ ਕਹਿ ਰਹੇ ਆ, ਉਹਨਾਂ ਦੇ ਕਲੇਮ ਤੋਂ ਇਨਫੈਕਟ ਉਲਟ ਜਿਹੜਾ ਉਹ ਹੋਊਗਾ। ਸੋ ਕੌਣ ਨੇ ਜਿਨ੍ਹਾਂ ਦੇ ਉੱਤੇ ਇਹ ਦੋਸ਼ ਲੱਗ ਰਹੇ ਨੇ, ਜਿਨ੍ਹਾਂ ਦੇ ਕਰਕੇ ਇਹ ਸਾਰਾ ਕੁਝ ਹੋਊਗਾ? ਕੱਲਾ ਇੱਥੇ ਹੀ ਨਹੀਂ ਆ ਕੇ ਗੱਲ ਰੁਕਦੀ, ਗੱਲ ਜਿਹੜੀ ਆ ਇਹ ਅੱਗੇ ਵੋਟਾਂ ਤੱਕ ਪਹੁੰਚ ਜਾਂਦੀ ਆ ਵੀ ਕੀ ਏਦਾਂ ਕਰਨ ਦੇ ਨਾਲ ਇਹਦਾ ਮਤਲਬ ਇਹ ਆ ਵੀ ਲੋਕਾਂ ਦਾ ਭਰੋਸਾ ਉੱਥੋਂ ਦੀ ਜਿਹੜੀਆਂ ਵੋਟਾਂ ਪੈਂਦੀਆਂ ਉਹਦੀ ਇੰਟੀਗ੍ਰਿਟੀ ਦੇ ਵਿੱਚ ਜਿਹੜਾ ਉਹ ਘਟਦਾ ਹੈਗਾ। ਕੀ ਕੈਨੇਡੀਅਨਸ ਟਰਸਟ ਕਰਨਗੇ, ਇਨਸ਼ੋਰ ਕਰਨਗੇ ਵੀ ਜਿਹੜਾ ਕੈਂਡੀਡੇਟ ਉਹਨਾਂ ਦੇ ਬੈਲਟ ਦੇ ਉੱਤੇ ਆ ਉਹ ਕਿਤੇ ਬਾਹਰਲੀਆਂ ਤਾਕਤਾਂ ਦਾ ਕਠਪੁਤਲੀ ਤਾਂ ਨਹੀਂ ਜਿਹਦੇ ਇਸ਼ਾਰਿਆਂ ਦੇ ਉੱਤੇ ਉਹ ਨੱਚ ਰਹੇ ਆ ਜਾਂ ਨੱਚ ਰਹੀ ਹੋਊਗੀ? ਵੀ ਇਹ ਕਿੱਦਾਂ ਜਿਹੜਾ ਇਹ ਕੈਨੇਡੀਅਨਸ ਨੂੰ ਭਰੋਸਾ ਜਿਹੜਾ ਉਹ ਦਵਾਇਆ ਜਾਵੇਗਾ? ਸੋ ਕਹਿੰਦੇ ਵੀ ਲੋਕਾਂ ਦੇ ਵਿੱਚ ਤਾਂ ਇਹੀ ਇਸ ਟਾਈਮ ਵੱਡੀ ਮੰਗ ਆ ਵੀ ਤੁਰੰਤ ਉਹਨਾਂ MPs ਦੇ ਜਿਹੜੇ ਉਹ ਨਾਮ ਸ਼ੇਅਰ ਕੀਤੇ ਜਾਣ ਜਿਨ੍ਹਾਂ ਨੇ ਬਾਹਰਲੀ ਸਰਕਾਰਾਂ ਦੇ ਨਾਲ ਮਿਲ ਕੇ ਕੈਨੇਡੀਅਨਸ ਨੂੰ ਪਿੱਠ ਦੇ ਵਿੱਚ ਛੁਰਾ ਮਾਰਿਆ, ਉਹਨਾਂ ਨੂੰ ਜਿਹੜਾ ਉਹ ਧੋਖਾ ਜਿਹੜਾ ਦਿੱਤਾ ਆ ਤੇ ਫੋਰਨ ਕਲੂਜਨ ਜਿਹੜੀ ਆ ਉਹਨਾਂ ਨੇ ਕੀਤੀ ਆ। ਪਬਲਿਕ ਅਕਾਊਂਟੇਬਿਲਟੀ ਕਹਿੰਦੇ ਉਹਨਾਂ ਦੀ ਹੋਣੀ ਚਾਹੀਦੀ ਆ। ਹਾਂ, ਆਪਣਾ ਡਿਫੈਂਸ ਜ਼ਰੂਰ ਪ੍ਰੈਜ਼ੈਂਟ ਕਰਨ ਹਾਊਸ ਦੇ ਵਿੱਚ ਤਾਂ ਸੈਨੇਟ ਦੇ ਵਿੱਚ, ਤਾਂ ਜੋ ਪਤਾ ਲੱਗੇ ਵੀ ਉਹਨਾਂ ਨੇ ਕਿਹੜੇ ਕਾਰਨਾਂ ਦੇ ਕਰਕੇ ਇਹ ਜਿਹੜਾ ਘਿਨਾਉਣਾ ਕੰਮ, ਮੁਲਕ ਦੇ ਨਾਲ ਧਰੋਹ ਜਿਹੜਾ ਆ ਉਹ ਕਮਾਇਆ ਆ, ਉਹਨਾਂ ਨੂੰ ਬਾਹਰ ਕੱਢਿਆ ਜਾਵੇ ਉਸ ਤੋਂ ਬਾਅਦ ਦੇ ਵਿੱਚ, ਤੇ ਨਾਲ ਦੇ ਨਾਲ ਫਿਰ ਇੱਕ ਰਿਵਿਊ ਹੋਵੇ ਸਿਸਟਮ ਦਾ ਜਿਸ ਦੇ ਵਿੱਚ ਬਾਹਰਲੀਆਂ ਤਾਕਤਾਂ ਤੋਂ ਕਿੱਦਾਂ ਬਚਿਆ ਜਾਣਾ ਆ, ਇਸ ਦੀ ਜਿਹੜੀ ਉਹ ਗੱਲ ਜਿਹੜੀ ਹੋਣੀ ਚਾਹੀਦੀ ਆ। ਟਰਾਂਸਪੇਰੈਂਸੀ ਦੀ ਜਿਹੜੀ ਉਹ ਮੰਗ ਹੋ ਰਹੀ ਆ। ਇਹ ਕੌਣ ਕੈਨੇਡੀਅਨ MP ਹੋ ਸਕਦਾ ਆ? ਹਰ ਇੱਕ ਜਣਾ ਆਪੋ ਆਪਣੀਆਂ ਅਟਕਲਾਂ ਜਿਹੜੀਆਂ ਉਹ ਲਾ ਰਹੇ ਆ, ਪਰ ਇਸ ਟਾਈਮ ਇਸ ਨੇ ਇੱਕ ਬਹੁਤ ਵੱਡਾ ਸਿਆਸੀ ਭੁਚਾਲ ਕੈਨੇਡਾ ਦੀ ਜਿਹੜੀ ਸਿਆਸਤ ਦੇ ਵਿੱਚ ਲੈ ਆਂਦਾ ਹੈ।
ਜੀ, ਸੋ ਕੈਨੇਡਾ ਤੇ ਅਮਰੀਕਾ ਵਾਸਤੇ ਜਿਹੜੇ ਸਿੱਖ ਆ ਉਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਜਿਹੜਾ ਕੈਨੇਡਾ ਤੇ ਅਮਰੀਕਾ ਆ ਕਿਸ ਤਰ੍ਹਾਂ ਆਪਾਂ ਇਹਨਾਂ ਨੂੰ ਕੈਨੇਡਾ ਤੇ ਅਮਰੀਕਾ ਹੀ ਰੱਖੀਏ। ਇਹ ਨਾ ਹੋਵੇ ਵੀ ਜਿਹੜੀਆਂ ਬਾਹਰ ਦੀਆਂ ਸਰਕਾਰਾਂ ਆ ਉਹ ਸਾਡੇ ਜਿਹੜੇ ਇਲੈਕਟਡ ਆਫੀਸ਼ੀਅਲਸ ਆ ਉਹਨਾਂ ਦੇ ਉੱਤੇ ਪ੍ਰੈਸ਼ਰ ਪਾ ਕੇ ਜਾਂ ਪੈਸੇ ਦੇ ਕੇ ਜਿਹੜੇ ਕੰਮ ਤੋਂ ਡਰਦੇ ਹੋਏ ਅਸੀਂ ਇੱਥੇ ਆਏ ਹੈਗੇ ਆ, ਉੱਥੇ ਰਿਲੀਜੀਅਸ ਪ੍ਰੋਸੀਕਿਊਸ਼ਨ ਸਾਡੀ ਹੋਈ ਆ, ਕਰਪਸ਼ਨ ਤੋਂ ਬਚਦੇ ਆਏ ਆ, ਲੁੱਟ ਮਾਰ ਤੋਂ ਬਚਦੇ ਇੱਥੇ ਆਏ ਆ, ਵੀ ਮੁੜ ਕੇ ਇੱਥੇ ਅਮਰੀਕਾ ਕੈਨੇਡਾ ਦੇ ਵਿੱਚ ਵੀ ਸਾਰਾ ਕੁਝ ਇਵੇਂ ਹੀ ਹੋਣ ਲੱਗ ਪਿਆ।
ਉਹਨਾਂ ਨੂੰ ਖਰੀਦ ਕੇ, ਬਿਲਕੁਲ।
ਸੋ ਸਾਨੂੰ ਇਹ ਸਟੈਂਡ ਕਰਨਾ ਪੈਣਾ ਆ ਆਪਣੇ ਇਲੈਕਟਡ ਆਫੀਸ਼ੀਅਲ, ਚਾਹੇ ਉਹ ਕੈਨੇਡਾ 'ਚ ਮੈਂਬਰ ਪਾਰਲੀਮੈਂਟ ਆ, ਚਾਹੇ USA 'ਚ ਕਾਂਗਰਸਮੈਨ ਜਾਂ ਸੈਨੇਟਰਸ ਆ, ਸਾਨੂੰ ਐਕਟਿਵ ਹੋਣਾ ਪੈਣਾ ਆ। ਕੱਲੇ ਕੱਲੇ ਨਾਲ ਜਿਹੜੇ ਜਿਹੜੇ ਏਰੀਏ ਦੇ ਵਿੱਚ ਹੈਗੇ, ਜਦੋਂ ਵੋਟਾਂ ਪਾਉਂਦੇ ਆ, ਸਾਡੇ ਜਿਹੜੇ ਇਸ਼ੂ ਆ, ਖਾਸ ਕਰਕੇ ਨੰਬਰ 1 ਇਸ਼ੂ ਇਸ ਵੇਲੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਆ। ਇੰਡੀਆ ਦਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਸ਼ਰੇਆਮ ਇਲੈਕਸ਼ਨ ਰੈਲੀ 'ਚ ਖੜ ਕੇ ਕਹਿ ਰਿਹਾ ਹੈ ਵੀ ਅਸੀਂ ਬਾਹਰ ਵਸਦੇ ਅੱਤਵਾਦੀਆਂ ਨੂੰ ਉਹਨਾਂ ਦੇ ਘਰ ਵਿੱਚ ਜਾ ਕੇ ਮਾਰਾਂਗੇ। ਕਿਸੇ ਨੂੰ ਅੱਤਵਾਦੀ ਡਿਕਲੇਅਰ ਕਰਨਾ, ਤੁਸੀਂ ਰੀਸੈਂਟਲੀ ਕੰਗਣਾ ਰਣੌਤ ਤੋਂ ਸੁਣ ਲਿਆ ਹੋਣਾ ਆ ਕਿ ਕਿਸ ਤਰ੍ਹਾਂ ਜੇ ਇੱਕ ਸਿਕਿਉਰਿਟੀ ਗਾਰਡ ਬੀਬੀ ਨੇ ਉਸ ਦਾ ਵਿਰੋਧ ਕੀਤਾ ਤੇ ਉਸਨੇ ਕਿਹਾ ਵੀ ਪੰਜਾਬ ਦੇ ਵਿੱਚ ਅੱਤਵਾਦ ਬਹੁਤ ਉੱਪਰ ਨੂੰ ਚੜ ਰਿਹਾ ਹੈ। ਸੋ ਕੋਈ ਵੀ ਸਰਕਾਰ ਕਿਸੇ ਨੂੰ ਅੱਤਵਾਦੀ ਕਹਿ ਸਕਦੀ ਹੈਗੀ ਆ, ਪਰ ਜਿਹੜੇ ਜਿਹੜੇ ਮੁਲਕਾਂ 'ਚ ਆਪਾਂ ਰਹਿੰਦੇ ਆ, ਜਿੱਥੇ ਦੇ ਜਿਹੜੇ ਸਿਟੀਜ਼ਨ ਹੈਗੇ ਆ, ਸੋ ਸਾਨੂੰ ਬਹੁਤ ਜ਼ਿਆਦਾ ਇਹ ਐਕਟਿਵ ਹੋਣਾ ਪੈਣਾ ਆ, ਆਪਣੇ ਆਪਣੇ ਇਲੈਕਟਡ ਆਫੀਸ਼ੀਅਲ ਤਾਈਂ ਪਹੁੰਚਣਾ ਪੈਣਾ ਆ। ਜਿਹੜੇ ਗਦਾਰ ਹੈਗੇ ਆ, ਜਿਹੜੇ ਟ੍ਰੇਟਰ ਹੈਗੇ ਆ ਇਹਨਾਂ ਮੁਲਕਾਂ ਦੇ, ਉਹਨਾਂ ਨੂੰ ਜਿਹੜਾ ਐਕਸਪੋਜ਼ ਕਰਨਾ ਪੈਣਾ ਹੈਗਾ। ਸੋ ਆਪਾਂ Punjabi Radio USA ਵੱਲੋਂ ਜਿੰਨੇ ਵੀ ਸਾਡੇ ਜਿਹੜੇ ਲਿਸਨਰ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਆਪਣੇ ਇਲੈਕਟਡ ਜਿਹੜੇ ਆਫੀਸ਼ੀਅਲਸ ਆ, ਚਾਹੇ ਉਹ ਮੈਂਬਰ ਪਾਰਲੀਮੈਂਟ ਆ ਕੈਨੇਡਾ ਦੇ ਵਿੱਚ ਜਾਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ, ਉਹਨਾਂ ਨੂੰ ਚਿੱਠੀਆਂ ਲਿਖੋ, ਉਹਨਾਂ ਨੂੰ ਈਮੇਲ ਲਿਖੋ, ਉਹਨਾਂ ਨੂੰ ਕੰਟੈਕਟ ਕਰੋ। ਅਮਰੀਕਾ ਵਿੱਚ ਵਸਦੇ ਜਿਹੜੇ ਕਾਂਗਰਸਮੈਨ, ਸੈਨੇਟਰਸ ਆ, ਬਹੁਤ ਸਾਰੇ ਜਿਹੜੇ ਭਾਰਤ ਪੱਖੀ ਹੈਗੇ ਆ, ਜਦੋਂ ਮਾੜਾ ਜਿਹਾ ਵੀ ਇਸ਼ੂ ਹੁੰਦਾ ਆ ਤੇ ਸਿੱਖਾਂ ਦੇ ਉਲਟ ਸਟੇਟਮੈਂਟ ਆਉਂਦੀ ਆ, ਉਹਨਾਂ ਨੂੰ ਕੰਟੈਕਟ ਕਰੋ ਵੀ ਕਿਹੜੇ ਬੇਸ ਦੇ ਉੱਤੇ ਤੁਸੀਂ ਜਿਹੜਾ ਇਹ ਬਲੇਮ ਕਰ ਰਹੇ ਹੋ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਰੋਨਲਡ ਰੀਗਨ ਹੋਣਾ ਨੇ ਇੱਕ ਵਾਰੀ ਇਹ ਕਿਹਾ ਸੀ ਵੀ ਜਿਹੜੀ ਆਜ਼ਾਦੀ ਆ ਇਹ ਇੱਕ ਜਨਰੇਸ਼ਨ ਤੋਂ ਵੱਧ ਨਹੀਂ ਹੁੰਦੀ। ਕਹਿੰਦੇ freedom is never more than one generation away from extinction, ਵੀ ਖਤਮ ਹੋਣ ਦੇ ਲਈ ਇੱਕੋ ਜਨਰੇਸ਼ਨ ਹੀ ਲੱਗਦੀ ਆ, ਜੇ ਅਸੀਂ ਪਾਰਟੀਸਪੇਟ ਨਹੀਂ ਕਰਦੇ, ਜੇ ਅਸੀਂ ਆਪਣੇ ਬੱਚਿਆਂ ਤੇ ਇਹ ਪਾਸ ਨਹੀਂ ਕਰਦੇ ਹੈਗੇ। We did not pass it to our children in the bloodstream. It must be fought for, protected and handed on for them to do the same. Stay strong, stay vigilant and stay informed. Most important, ਆਪਾਂ ਜਿਹੜਾ ਸਾਡਾ ਸਿੱਖਾਂ ਦੇ ਵਿੱਚ ਹੈਗਾ ਵੀ ਚੜ੍ਹਦੀ ਕਲਾ ਦੇ ਵਿੱਚ ਰਹੋ, ਆਜ਼ਾਦੀ ਦੇ ਲਈ ਫਾਈਟ ਕਰਦੇ ਰਹੋ।
ਬਿਲਕੁਲ।
ਸੋ ਇਹ ਮੈਂ ਪ੍ਰੈਜ਼ੀਡੈਂਟ ਰੋਨਲਡ ਰੀਗਨ ਹੋਣਾ ਨੇ ਜਿਹੜੀ ਇੱਕ ਸਟੇਟਮੈਂਟ ਦਿੱਤੀ ਸੀ ਵੀ ਕਿਸ ਤਰ੍ਹਾਂ ਜਿਹੜੀ ਆਜ਼ਾਦੀ ਆ ਉਹ ਆਪਾਂ ਬਚਾ ਸਕਦੇ ਆ ਆਪਣੀ ਜਨਰੇਸ਼ਨ ਨੂੰ ਪਾਸ ਕਰਨ ਤੇ। ਜੇ ਆਪਾਂ ਮੈਮੋਰੀਅਲ ਡੇ ਤੇ, ਵੈਟਰਨ ਡੇਜ਼ ਦੇ ਉੱਤੇ ਜਾਂ ਡੀ ਡੇ ਦੇ ਉੱਤੇ ਬੀਰਾਂ ਹੀ ਪੀਂਦੇ ਰਹੇ, ਪਾਰਟੀਆਂ ਕਰਦੇ ਰਹੇ, ਤੇ ਇੱਕ ਜਨਰੇਸ਼ਨ ਤੋਂ ਬਾਅਦ ਆਜ਼ਾਦੀ ਪਤਾ ਨਹੀਂ ਕਿਹੜੇ ਪਾਸੇ ਉੱਡ ਜਾਣੀ ਹੈਗੀ ਆ। ਦੁਨੀਆ ਦੇ ਵਿੱਚ ਗਲੋਬਲੀ ਕੀ ਕੁਝ ਵਾਪਰ ਰਿਹਾ ਤੁਹਾਨੂੰ ਪਤਾ ਹੀ ਹੈਗਾ। ਸੋ ਸਾਨੂੰ ਸਾਰਿਆਂ ਨੂੰ ਆਪਣੀ ਆਜ਼ਾਦੀ ਦੇ ਲਈ ਆਪਣੇ ਆਪਣੇ ਮੁਲਕ ਦੇ ਲਈ ਖੜਨਾ ਚਾਹੀਦਾ ਹੈਗਾ। ਜੇ ਤੁਹਾਡੇ ਮੁਲਕ ਦੇ ਵਿੱਚ ਗਦਾਰ ਹੈਗੇ, ਇਲੈਕਟਡ ਆਫੀਸ਼ੀਅਲਸ ਆ, ਉਹਨਾਂ ਨੂੰ ਐਕਸਪੋਜ਼ ਕਰਨਾ ਚਾਹੀਦਾ ਤੇ ਪ੍ਰੈਸ਼ਰ ਕਰਨਾ ਚਾਹੀਦਾ ਉਹਨਾਂ ਇਲੈਕਟਡ ਆਫੀਸ਼ੀਅਲਸ ਨੂੰ, ਪਬਲਿਕਲੀ ਉਹਨਾਂ ਦੇ ਨਾਮ ਜਿਹੜੇ ਆ ਪਬਲਿਸ਼ ਕੀਤੇ ਜਾਣ ਤਾਂ ਕਿ ਪਤਾ ਲੱਗ ਜਾਏ ਜਿਹੜੀਆਂ ਬਾਹਰ ਦੀਆਂ ਸਰਕਾਰਾਂ ਅਮਰੀਕਾ ਜਾਂ ਕੈਨੇਡਾ 'ਚ ਇੰਟਰਫੀਅਰ ਕਰ ਰਹੀਆਂ ਹੈਗੀਆਂ, ਉਹਨਾਂ ਦਾ ਐਕਸਪੋਜ਼ਰ ਹੋ ਸਕੇ, ਉਹਨਾਂ ਨੂੰ ਐਕਸਪੋਜ਼ ਕੀਤਾ ਜਾ ਸਕੇ।